ਸਰ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਮਹਾਕਾਲ ਜੀ, ਜੈ ਸ਼ੰਕਰ ਜੀ, ਜੈ ਸਿਆ ਰਾਮ।
ਫੰਕਸ਼ਨ ਕਰਾ ਰਹੇ ਹੋ?
ਫੰਕਸ਼ਨ ਅਸੀਂ ਨਹੀਂ ਕਰਾ ਰਹੇ, ਭੋਲੇਨਾਥ ਜੀ ਕਰਾ ਰਹੇ ਹੈ। ਇਹ ਦਰਬਾਰ ਭੋਲੇ ਸ਼ੰਕਰ ਦਾ ਹੈ। ਉਹ ਸ਼ਮਸ਼ਾਨ 'ਚ ਕਹਿੰਦੇ ਵਾਸ ਕਹਿੰਦਾ ਮਹਾਕਾਲ ਜੀ ਦਾ, ਜਿਹੜੇ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਵਿਰਾਜਮਾਨ ਹੁੰਦੇ ਆ। ਤੇ ਅੱਜ ਬੜਾ ਸ਼ੁਭ ਦਿਨ ਹੈ ਤੇ ਨਵਾਂ ਸਾਲ ਪਹਿਲਾ ਦਿਨ ਹੈ ਤੇ ਭੋਲੇ ਸ਼ੰਕਰ ਦਾ ਨਿਮੰਤਰਣ ਪੂਰੀ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਦੀ ਜਿਹੜੇ ਸੇਵਾਦਾਰ ਆ ਸਾਰੇ ਸਾਰੇ ਭੋਲੇ ਸ਼ੰਕਰ ਦੇ ਦਰਬਾਰ ਦੇ ਵਿੱਚ ਗਣਪਤੀ ਮਹਾਰਾਜ ਨੂੰ ਤੇ ਭੋਲੇ ਸ਼ੰਕਰ ਸ਼ਿਵ ਪਰਿਵਾਰ ਨੂੰ ਨਿਮੰਤਰਣ ਦੇਣ ਲਈ ਪਹੁੰਚੇ ਆ, ਇਜਾਜ਼ਤ ਲੈਣ ਲਈ ਕਿ ਭਈ ਹੁਣ ਅੱਜ ਤੋਂ ਨਿਮੰਤਰਣ ਜਿੰਨੇ ਵੀ ਹੈ ਪੂਰੇ ਲੁਧਿਆਣਾ ਦੇ, ਪੂਰੇ ਪੰਜਾਬ ਦੇ ਵਿੱਚ ਸਾਰੇ ਨਿਮੰਤਰਣ ਜਿੰਨੇ ਵੀ ਸ਼ਿਵ ਭਗਤਾਂ ਨੂੰ ਪਹੁੰਚਾਏ ਜਾਵੇ। ਤੇ ਇਸ ਕਰਕੇ ਸਾਰੇ ਆਪਾਂ ਸਰ ਅੱਜ ਇਕੱਠੇ ਹੋਏ ਹਾਂ।
ਕਿੱਥੇ ਹੋ ਰਿਹਾ ਫੰਕਸ਼ਨ, ਕਿਹੜੀ ਤਰੀਕ ਨੂੰ ਹੋ ਰਿਹਾ?
ਪੰਦਰਾਂ ਜੁਲਾਈ, ਪੰਦਰਾਂ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ, ਦਿਨ ਸੰਡੇ, ਤੇ ਆਪਣਾ ਸਤਾਰ੍ਹਵਾਂ ਪ੍ਰੋਗਰਾਮ ਹੈਗਾ। ਬੜੇ ਧੂਮ-ਧਾਮ ਦੇ ਨਾਲ ਭੋਲੇ ਸ਼ੰਕਰ ਦੀ ਕਿਰਪਾ ਨਾਲ ਭੋਲੇ ਸ਼ੰਕਰ ਆਪ ਹੀ ਕਰਵਾ ਰਹੇ ਹੈ। ਅਸੀਂ ਤੇ ਸਾਰੇ ਸੇਵਾਦਾਰ ਹੈਗੇ ਆ, ਉਹਨਾਂ ਨੇ ਚੁਣਿਆ ਸਾਨੂੰ ਤੇ ਆਪਾਂ ਤਾਂ ਇਸ ਦਰਬਾਰ ਦੇ ਵਿੱਚ ਹਾਜ਼ਰ ਹੈਗੇ ਆ, ਕਿਉਂਕਿ ਬਿਨਾਂ ਬੁਲਾਵੇ ਕੋਈ ਆਉਂਦਾ ਨਹੀਂ। ਜੇ ਭੋਲੇ ਬੁਲਾਵੇ ਤੇ ਸਾਰੇ ਭੱਜੇ ਭੱਜੇ ਆਉਂਦੇ ਆ। ਤੇ ਆਪਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ ਜਿਹੜਾ ਸਤਾਰ੍ਹਵਾਂ ਪ੍ਰੋਗਰਾਮ ਹੋਣ ਜਾ ਰਿਹਾ ਪੰਦਰਾਂ ਫਰਵਰੀ ਨੂੰ, ਤੇ ਆਪਾਂ ਸਾਰੇ ਹੁੰਮ ਹੁਮਾ ਕੇ ਲੁਧਿਆਣਾ ਦੀ ਪਵਿੱਤਰ ਧਰਤੀ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਮੰਦਰ ਦੇ ਵਿੱਚ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੇ ਆਪਾਂ ਲੁਧਿਆਣਾ ਵਾਸੀਆਂ ਨੇ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਤੇ ਮਹਾਕਾਲ ਵੱਲੋਂ ਔਰ ਮਹਾਕਾਲ ਦੇ ਨੰਦੀ ਵੱਲੋਂ ਔਰ ਸਾਰੇ ਸੇਵਕਾਂ ਵੱਲੋਂ ਉਹਨਾਂ ਨੂੰ ਨਿਮੰਤਰਣ ਦੀ ਜਿਹੜਾ ਖੁੱਲ੍ਹਾ ਨਿਮੰਤਰਣ ਦਿੱਤਾ ਜਾ ਰਿਹਾ। ਤੁਸੀਂ ਸਾਰਿਆਂ ਨੇ ਪਹੁੰਚਣਾ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਆਪਣਾ ਜੀਵਨ ਸਫਲ ਕਰਨਾ। ਹਰ ਹਰ ਮਹਾਦੇਵ। ਟਾਈਮ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਪ੍ਰਭੂ ਦੀ ਇੱਛਾ ਤੱਕ।
ਕਿਹੜੀ ਪਾਰਟੀ ਦਾ?
ਮ ਕਹਿੰਦੇ ਲੁਧਿਆਣਾ ਨਹੀਂ, ਅੰਮ੍ਰਿਤਸਰ ਨਹੀਂ, ਇੰਟਰਨੈਸ਼ਨਲ ਜਿਹੜਾ ਸਿੰਗਰ ਹੈਗਾ ਮਣੀ ਲਾਡਲਾ, ਮਹਾਦੇਵ ਨੇ ਹੁਕਮ ਲਾਇਆ ਹੈ। ਦੇਖੋ, ਇਸ ਦਰਬਾਰ 'ਚ ਉਹੀ ਆਉਂਦਾ ਜਿਹਨੂੰ ਮੋਲੇ ਮਹਾਕਾਲ ਜੀ ਬੁਲਾਉਂਦੇ ਆ, ਤੇ ਮਣੀ ਲਾਡਲਾ ਆ ਰਿਹਾ ਮਹਾਕਾਲ ਜੀ ਦਾ ਗੁਣ ਕਰਨ ਗੁਣਗਾਨ ਕਰਨ ਲਈ। ਤੇ ਆਪਾਂ ਸਾਰੇ ਆਈਏ, ਨਾਲੇ ਭੋਲੇ ਸ਼ੰਕਰ ਦਰਸ਼ਨ ਕਰੀਏ ਤੇ ਮਣੀ ਲਾਡਲਾ ਦੇ ਜਿਹੜੇ ਕਹਿੰਦੇ ਭਜਨ ਹੈਗੇ ਆ, ਮਿੱਠੇ ਮਿੱਠੇ ਭਜਨ, ਜਿਹਨੇ ਭੋਲੇਨਾਥ ਨੂੰ ਆਨੰਦ ਕਹਿੰਦੇ ਭੋਲੇਨਾਥ ਨੂੰ ਪ੍ਰਸੰਨ ਕਰਨਾ ਤੇ ਜਿਹੜੇ ਸੰਗਤ ਹੈਗੀ ਆ ਉਹਨਾਂ ਦੀ ਆਨੰਦ ਲਵੇ। ਹਰ ਹਰ ਮਹਾਦੇਵ।
ਅੱਜ ਨਿਮੰਤਰਣ ਪੱਤਰ ਦਿੱਤਾ ਗਿਆ ਭੋਲੇਨਾਥ ਨੂੰ, ਕੀ ਕਹਿਣਾ?
ਭੋਲੇਨਾਥ ਜੀ ਦਾ ਸ਼- ਵਿਵਾਹ ਜਿਹੜਾ ਹਰ ਸਾਲ ਦੀ ਤਰ੍ਹਾਂ ਪੰਦਰਾਂ ਫਰਵਰੀ ਨੂੰ ਮਨਾਇਆ ਜਾ ਰਿਹਾ ਹੈ। ਮੈਂ ਸਭ ਤੋਂ ਪਹਿਲੇ ਪੂਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀ ਸ਼ੁਭ ਕਾਮਨਾਵਾਂ ਦਿੰਦਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ ਮਨੂ ਚਾਵਲਾ ਜੀ ਜਿਹੜਾ ਇਹ ਕਾਰਜ ਕਰ ਰਹੇ ਨੇ ਹਰ ਸਾਲ, ਇਹ ਸਾਲ ਵਿੱਚ ਇੱਕ ਵਾਰ ਨਹੀਂ, ਦੋ ਵਾਰ ਹੋ ਰਿਹਾ ਹੈ ਔਰ ਇਹ ਸਾਲ ਦੇ ਵਿੱਚ ਦੋ ਵਾਰ ਸ਼ਿਵਰਾਤਰੀ ਮਨਾਈ ਜਾ ਰਹੀ ਹੈ ਔਰ ਮਨੂ ਚਾਵਲਾ ਜੀ ਦਾ ਬਹੁਤ ਵੱਡਾ ਸਹਿਯੋਗ ਹੈ ਇਹਦੇ ਵਿੱਚ।
ਸਾਡਾ ਨਹੀਂ ਸਹਿਯੋਗ,
ਔਰ ਭੋਲੇਨਾਥ ਜੀ ਕਰਾਉਂਦੇ ਨੇ, ਉਹਨਾਂ ਉਹਨਾਂ ਦੇ ਥਰੂ ਕਰਾਉਂਦੇ ਨੇ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਹ, ਨਵੇਂ ਸਾਲ ਦੀ ਫਿਰ ਇੱਕ ਵਾਰ ਨਵੇਂ ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਨਇਆ ਸਾਲ ਹੋਵੇ, ਭੋਲੇ ਦਾ ਦਰਬਾਰ ਹੋਏ ਤੇ ਮਹਾਕਾਲ ਜੀ ਦਾ ਸਾਥ ਹੋਏ। ਹਰ ਹਰ ਮਹਾਦੇਵ।